ਸਟਾਰਟ। ਆਯੁਰਵੈਦਿਕ ਚਿਕਿਤਸਾ ਪ੍ਰਣਾਲੀ ਦਾ ਵਿਕਾਸ ਮਨੁੱਖੀ ਸੱਭਿਅਤਾ ਦੇ ਵਿਕਾਸ ਨਾਲ ਹੀ ਸ਼ੁਰੂ ਹੋਇਆ ਮਿਥਿਆ ਜਾ ਸਕਦਾ ਹੈ। ਡੰਡੀ। ਸ਼ੁਰੂ ਸ਼ੁਰੂ ਵਿੱਚ ਮਨੁੱਖ ਭੋਜਨ ਵਜੋਂ ਬਨਸਪਤੀ ਵੀ ਖਾ ਲੈਂਦਾ ਸੀ। ਡੰਡੀ। ਕੁਝ ਬਨਸਪਤੀ ਖਾਣ ਨਾਲ ਸਰੀਰ ਵਿੱਚ ਵਿਕਾਰ ਪੈਦਾ ਹੋ ਜਾਂਦੇ ਸਨ ਅਤੇ ਕੋਈ ਦੂਸਰੀ ਬਨਸਪਤੀ ਖਾਣ ਨਾਲ ਉਹ ਵਿਕਾਰ ਦੂਰ ਹੋ ਜਾਂਦੇ ਸਨ। ਡੰਡੀ। ਜਦੋਂ ਮਨੁੱਖ ਦੀ ਸੋਝੀ ਦਾ ਵਿਕਾਸ ਹੋਇਆ ਤਾਂ ਉਸ ਨੇ ਵਿਕਾਰ ਦੂਰ ਕਰਨ ਵਾਲੀ ਬਨਸਪਤੀ ਦੀ ਵਿਸ਼ੇਸ਼ ਤੌਰ 'ਤੇ ਪਹਿਚਾਣ ਕਰਨੀ ਸ਼ੁਰੂ ਕਰ ਦਿੱਤੀ। ਡੰਡੀ। ਕਿਸੇ ਬੂਟੇ ਦੀ ਜੜ੍ਹ, ਤਣਾ, ਛਾਲ, ਟਾਹਣੀ, ਪੱਤੇ, ਫੁੱਲ ਅਤੇ ਫਲ ਦੀ ਗੁਣਵੱਤਾ ਦਾ ਗਿਆਨ ਪ੍ਰਾਪਤ ਕਰਨ ਲਈ ਮਨੁੱਖ ਨੇ ਕਈ ਸਦੀਆਂ ਤੱਕ ਘਾਲਣਾ ਕੀਤੀ ਅਤੇ ਵੱਖੋ ਵੱਖ ਬੂਟਿਆਂ ਦੇ ਗੁਣ ਔਗਣ ਦੇ ਵੇਰਵੇ ਨਿਸ਼ਚਿਤ ਕੀਤੇ। ਡੰਡੀ। ਜੜੀ ਬੂਟੀਆਂ ਦੀ ਗੁਣਵੱਤਾ ਦੀ ਪਹਿਚਾਣ ਸਮੇਂ ਔਗਣ ਤੱਤ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਗਿਆ, ਸਗੋਂ ਉਸ ਔਗਣ ਦੀ ਕਾਟ ਕਰਨ ਲਈ ਹਾਨੀ ਨਿਵਾਰਕ ਔਸ਼ਧੀ ਦਾ ਵੇਰਵਾ ਲਾਜ਼ਮੀ ਦਿੱਤਾ ਗਿਆ ਹੈ। ਡੰਡੀ। ਇਸ ਲਈ ਜਦੋਂ ਕੋਈ ਕੁਸ਼ਲ ਵੈਦ ਕੋਈ ਨੁਸਖਾ ਦਿੰਦਾ ਹੈ ਤਾਂ ਉਹ ਰੋਗ ਨਿਵਾਰਨ ਦੀ ਲੋੜ ਅਨੁਸਾਰ ਮੁੱਖ ਜੜੀ ਦੇ ਨਾਲ ਹੋਰ ਔਸ਼ਧੀਆਂ ਦਾ ਯੋਗ ਕਰਕੇ ਹੀ ਨੁਸਖਾ ਨਿਸ਼ਚਿਤ ਕਰਦਾ ਹੈ। ਡੰਡੀ।
ਜੜੀ ਬੂਟੀਆਂ ਵਿੱਚ ਬਹੁਤ ਤਾਕਤ ਅਤੇ ਸਮਰੱਥਾ ਹੈ, ਪਰ ਆਯੁਰਵੈਦਿਕ ਚਿਕਿਤਸਕ ਦੀ ਸਫਲਤਾ ਇਸ ਵਿੱਚ ਹੈ ਕਿ ਉਹ ਨਾ ਕੇਵਲ ਰੋਗੀ ਨੂੰ ਨਿਰੋਗ ਹੀ ਕਰੇ, ਸਗੋਂ ਉਸਦੇ ਸਰੀਰ ਅੰਦਰ ਰੋਗ ਵਿਰੋਧੀ ਸ਼ਕਤੀ ਦਾ ਵਿਕਾਸ ਵੀ ਕਰੇ ਡੰਡੀ। ਅੱਜ ਜਿੰਨਾ ਜ਼ੋਰ ਐਲੋਪੈਥੀ ਵਿੱਚ ਲਾਇਆ ਜਾਂਦਾ ਹੈ, ਜੇਕਰ ਉਸਦੇ ਹਜ਼ਾਰਵੇਂ ਹਿੱਸੇ ਜਿੰਨਾ ਜ਼ੋਰ ਲਗਾ ਕੇ ਆਯੁਰਵੈਦਿਕ ਖੋਜਾਂ ਦੀ ਪਹਿਚਾਣ ਕਰ ਲਈ ਜਾਵੇ ਤਾਂ ਮਾਨਵਤਾ ਦੀ ਅਮੁੱਲੀ ਸੇਵਾ ਹੋ ਸਕਦੀ ਹੈ ਡੰਡੀ। ਨਿੱਜੀ ਅਨੁਭਵ ਨਾਲ ਕਿਹਾ ਜਾ ਸਕਦਾ ਹੈ ਕਿ ਆਯੁਰਵੈਦਿਕ ਪ੍ਰਣਾਲੀ 100% ਲਾਹੇਵੰਦ ਪ੍ਰਣਾਲੀ ਹੈ, ਪਰੰਤੂ ਇਸ ਦਾ ਪੂਰਾ ਲਾਹਾ ਲਿਆ ਜਾਣਾ ਅਜੇ ਬਾਕੀ ਹੈ ਡੰਡੀ।